ਇਹ ਰੱਬ ਹੋਈ ਹੈ ਤੁਹਾਡੇ ਘਰੇ ਰੱਬ। ਇੱਕ ਗੱਲ ਦਾ ਧਿਆਨ ਰੱਖੀ, ਇਹ ਕਰੋੜਾਂ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਹੁੰਦਾ ਇਦਾਂ ਦਾ, ਕਰੋੜਾਂ ਚੋਂ। ਇਹਦਾ ਚਿਹਰਾ ਤੁਹਾਨੂੰ ਦਿਖ ਰਿਹਾ ਨਾ, ਇੱਕ ਅਲੱਗ ਤਰ੍ਹਾਂ ਦਾ ਚਿਹਰਾ ਇਹਦਾ। ਜੇ ਕਿਤੇ ਰੱਬ ਨੇ ਜਨਮ ਲਿਆ ਹੋਊ, ਮੈਨੂੰ ਲੱਗਦਾ ਵੀ ਇਦਾਂ ਦੇ ਚਿਹਰੇ ਨਾਲ ਹੀ ਲਿਆ ਹੋਊ ਕਿਤੇ। ਮੈਂ ਅਕਸਰ ਅਸੀਂ ਗੱਲ ਕਰਦੇ ਹਾਂ ਆਪਣੀਆਂ ਵੀਡੀਓ 'ਚ, ਜਿੰਨਾ ਇਹਨੂੰ ਖੁਸ਼ ਰੱਖ ਲਓਗੇ, ਜਿੰਨੀ ਵਧੀਆ ਇਹਦੀ ਪਰਵਰਿਸ਼ ਕਰ ਲਓਗੇ, ਤੁਹਾਡੇ ਘਰ 'ਚ ਉਨੀਆਂ ਹੀ ਖੁਸ਼ੀਆਂ, ਉਨੀਆਂ ਹੀ ਤੁਹਾਡੇ ਘਰ ਦੇ ਵਿੱਚ ਤਰੱਕੀਆਂ ਹੋਣਗੀਆਂ।
ਦੋ ਗੁੱਡੀਆਂ ਇਹਨਾਂ ਦੇ, ਦੋ ਹੀ ਮੇਰੇ ਆ ਜੀ।
ਦੇਖੀ ਚੱਲਿਓ ਤੁਸੀਂ, ਇਹ ਕੁੜੀ ਨਹੀਂ, ਇਹ ਰੱਬ ਹੋਈ ਹੈ ਤੁਹਾਡੇ ਘਰੇ। ਜੇ ਨਹੀਂ ਸਾਂਭ ਹੁੰਦੀ ਸਾਨੂੰ ਦੇ ਦਿਓ, ਅਸੀਂ ਸਾਂਭ ਲਾਂਗੇ, ਪਾਲ ਲਾਂਗੇ, ਫਿਕਰ ਨਾ ਕਰੋ।
ਤੁਹਾਡੀ ਕਿਰਪਾ ਇੰਨੀ ਕੁ ਰਹੀ।
ਭੈਣ ਮੇਰੀ, ਇਹ ਤੇਰੀ ਕੁੱਖ ਤੋਂ ਰੱਬ ਨੇ ਜਨਮ ਲਿਆ। ਇਹ ਮੇਰੀ ਅੱਜ ਗੱਲ ਯਾਦ ਰੱਖੀ ਤੂੰ, ਤੈਨੂੰ ਔਖੀ ਹੋਣਾ ਪਵੇ, ਸੌਖੀ ਹੋਣਾ ਪਵੇ, ਇਹਨੂੰ ਨਾ ਔਖੀ ਹੋਣ ਦੇਈਂ ਕਦੇ ਜ਼ਿੰਦਗੀ। ਠੀਕ ਹੈ ਪੁੱਤ?
ਇਹਦੇ ਡੈਡੀ ਨੂੰ
ਇਹਦੀ ਅੱਖਾਂ ਦੀ ਜਿਹੜੀ ਪ੍ਰੋਬਲਮ ਹੈ ਨਾ, ਕੋਈ ਨਾ ਆਪਾਂ ਡਾਕਟਰ ਨਾਲ ਗੱਲ ਕਰਕੇ ਜੇ ਆਪਰੇਸ਼ਨ ਹੁੰਦਾ ਹੋ ਨਾ ਕਰਾ ਲਿਆ।
ਕਰਾ ਲਿਆ ਜੀ।
ਕੀ ਕਹਿੰਦੇ ਹੁਣ ਦਿਖਣ ਲੱਗ ਗਿਆ?
ਹਾਂਜੀ।
ਬਸ ਫਿਰ ਇਹ ਤਾਂ ਰੱਬ ਆ, ਰੱਬ। ਕੋਈ ਨਾ, ਅਸੀਂ ਤੇਰੀ ਮਦਦ ਕਰਾਂਗੇ ਜੋ ਵੀ ਕਰ। ਇਹਦੀ ਦਵਾਈ ਚੱਲੂਗੀ ਲਗਾਤਾਰ ਜਿੰਨਾ ਟਾਈਮ ਇਹਨੇ ਵੱਡੀ ਹੁੰਦੀ ਆ। ਦਵਾਈ ਇਹਦੀ ਕੰਟੀਨਿਊ ਰੱਖਿਓ ਜੇ ਡਾਕਟਰ ਕਹਿਣਗੇ ਵੀ ਦਵਾਈ ਦੀ ਲੋੜ ਆ। ਇੱਥੇ ਪਹਿਲੀ ਵਾਰ ਆਏ ਹੋ ਤੁਸੀਂ?
ਹਾਂਜੀ।
ਕੋਈ ਨਾ, ਆਪਾਂ ਇਹਨਾਂ ਨੂੰ ਡਾਕਟਰ ਕੋਚਰ ਕੋਲੇ ਭੇਜ ਕੇ ਇੱਕ ਵਾਰੀ ਚੈੱਕਅਪ ਚੈੱਕਅਪ ਕਰਾਓ, ਠੀਕ ਹੈ? ਡਾਕਟਰ ਨੂੰ ਮਿਲ ਕੇ ਆਓ। ਇਹ ਡਾਕਟਰ ਗੁਰਪ੍ਰੀਤ ਕੋਚਰ ਪੰਜਾਬ ਦਾ ਇੱਕ ਨੰਬਰ ਡਾਕਟਰ ਆ ਬੱਚਿਆਂ ਦਾ ਸਪੈਸ਼ਲਾਈਜ਼।
ਇਹ ਤਾਂ ਡੈਡੀ ਹੈ ਜੀ।
ਬਿਲਕੁਲ ਸਹੀ ਹੱਥਾਂ 'ਚ ਆ, ਤੁਸੀਂ ਇਹਦੀ ਪਰਵਰਿਸ਼ ਵਧੀਆ ਕਰਨੀ ਆ ਵੀਰੇ। ਤੇਰੇ ਘਰੇ ਧੀ ਨਹੀਂ, ਰੱਬ ਪੈਦਾ ਹੋਈ ਆ ਬਾਈ। ਕੀ ਨਾਂ ਤੇਰਾ?
ਹਰਬੰਸ ਸਿੰਘ।
ਹਰਬੰਸ ਸਿੰਘ, ਗੱਲ ਯਾਦ ਰੱਖੀ ਮੇਰੀ, ਤੇਰੀ ਜ਼ਿੰਦਗੀ ਦੇ ਵਿੱਚ ਜਿੰਨਾ ਇਹਨੂੰ ਖੁਸ਼ ਰੱਖ ਲੇਗਾ, ਉਨੀਆਂ ਹੀ ਖੁਸ਼ੀਆਂ ਤੇਰੀ ਝੋਲੀ ਡਿੱਗਣਗੀਆਂ। ਤੂੰ ਦੇਖੀ ਚੱਲੇ, ਸੱਚ ਕਹਿੰਦਾ ਮੈਂ, ਕਿਤੇ ਮਜ਼ਾਕ ਇਹ ਨਾ ਸੋਚੋ ਮੈਂ ਤੈਨੂੰ ਕੋਈ ਮੋਟੀਵੇਟ ਕਰਨ ਲਈ ਕਹਿ ਰਿਹਾ। ਇਹ ਰੱਬ ਪੈਦਾ ਹੋਇਆ ਤੇਰੇ ਘਰੇ, ਇਹਦਾ ਚਿਹਰਾ ਸਪੈਸ਼ਲ ਹੈ ਇੱਕ ਅਲੱਗ। ਕਰੋੜਾਂ ਬੱਚਿਆਂ ਚੋਂ ਇੱਕ ਤਾਂ ਇੱਕ ਬੱਚਾ ਹੁੰਦਾ ਇਦਾਂ ਦਾ। ਇਹਨੂੰ ਕੋਈ ਅਹ, ਅਲੱਗ ਤਰ੍ਹਾਂ ਦੀ ਇੱਕ ਜੀਨਸ ਮਿਲਿਆ ਇਹਨੂੰ, ਠੀਕ ਆ? ਕੀ ਨਾਂ ਇਹਦਾ? ਮੰਨਤ। ਕੁੜੇ ਮੰਨਤ, ਇਹਦੇ ਚ ਦਿਮਾਗ ਵੀ ਇੰਨਾ ਜ਼ਿਆਦਾ ਹੋਊ, ਜੇ ਤੁਸੀਂ ਕਿਸੇ ਪਾਸੇ ਨੂੰ ਲਾ ਦੋ, ਕੀਰਤਨ ਵੱਲ ਨੂੰ, ਪੇਂਟਿੰਗ ਵੱਲ ਨੂੰ, ਜਿਵੇਂ ਜਿਵੇਂ ਵੱਡੀ ਹੋਊਗੀ ਇਹਨੂੰ ਸਿਖਾਉਣਾ ਪਊ ਬਸ। ਤੂੰ ਦੇਖੀ ਚੱਲੀ, ਇਹ ਤੇਰੀ ਧੀ ਬਾਰੇ ਨਿਆਰੇ ਕਰ ਦੂ ਤੇਰੇ ਘਰ ਦੇ, ਠੀਕ ਹੈ ਭੈਣੇ? ਮੰਨਤ ਨੂੰ ਮਹਾਰਾਜ ਖੁਸ਼ੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ।
ਠੀਕ ਹੈ ਭੈਣੇ, ਦਵਾਈ ਸ਼ੁਰੂ ਕਰਾਓ, ਠੀਕ ਹਾਂ, ਕੋਈ ਨੀ।
ਤੁਸੀਂ ਕਿਰਪਾ ਕਰਨੀ
ਹਾਂਜੀ, ਚਮਕੌਰ ਸਾਹਿਬ ਤੋਂ।
ਚਮਕੌਰ ਸਾਹਿਬ ਤੋਂ ਆਏ ਹਾਂ। ਹਾਂਜੀ, ਇਹ ਜੀ ਬਸ ਨੱਠਦਾ ਨੱਠਦਾ ਮਾਰਦਾ ਘਰਦਿਆਂ ਨੂੰ।
ਇਹਨੂੰ ਬੰਨਿਆ ਕਾਹਤੋਂ ਹੋਇਆ? ਕੀ ਗੱਲ ਹੋ ਗਈ ਤੈਨੂੰ? ਬੰਨੀ ਫਿਰਦੇ ਆ। ਕੀ ਨਾਂ ਤੇਰਾ? ਕਰਨਜੀਤ ਸਿੰਘ। ਕਿੰਨਾ ਪੜ੍ਹਿਆ? ਮੈਟ੍ਰਿਕ ਕਰੀ ਆ। ਕਿਹੜੇ ਪਿੰਡ? ਖਾਸ ਹੀ। ਕੀ ਕੰਮ ਕਰਦਾ ਸੀ? ਹੈ ਕੀ ਕੀ ਕਰਦਾ ਸੀ ਪਹਿਲਾਂ ਕੰਮ? ਠੀਕ ਆ ਬਈ, ਕਿੰਨੇ ਕੁ ਟਾਈਮ ਤੋਂ ਇਦਾਂ ਹੋਇਆ ਹੋਇਆ ਹੈ?
ਇਹ ਹੋ ਗਿਆ ਜੀ ਚਾਰ ਸਾਲ ਹੋ ਗਏ ਜੀ।
ਹੂੰ।
ਬਸ ਕੁੱਟਦਾ ਮਾਰਦਾ ਘਰਦਿਆਂ ਨੂੰ।
ਤੁਹਾਡਾ ਬੇਟਾ?
ਹਾਂਜੀ, ਆਹ ਗਰਦਨ ਨੇ ਬਹੁਤ ਨਿਆਣਿਆਂ ਨੂੰ, ਪੜੌਸੀਆਂ ਨੂੰ ਵੀ, ਨਿਆਣਿਆਂ ਨੂੰ ਮਾਰਦਾ ਜੀ।
ਹਾਂਜੀ, ਬੇਟਾ ਜੀ ਆ ਮੇਰੇ ਵੀ ਪੰਜੇ ਦੇ ਮਾਰੇ ਤਿੰਨ, ਭੰਨ ਤੋੜ ਕਰਦਾ ਜੀ ਸਾਰੇ। ਆਪਣੀ ਮੰਮੀ ਤੇ ਵੀ ਮਾਰੇ ਇੱਕ ਦਿਨ ਮੁੱਕਾ ਮਾਰੇ।
ਅੱਛਾ, ਕੀ ਮਾਰਦਾ?
ਹਾਂ, ਇੱਕ ਦਿਨ ਮੁੱਕਾ ਹੀ ਮਾਰਦਾ ਵੈਸੇ ਜੀ, ਭੰਨ ਤੋੜ ਕਰਦਾ ਜੀ।
ਆਹ ਡਾਂਗ ਡੂੰਗ ਜਿਹੜੀ ਹੱਥ 'ਚ ਚੀਜ਼ ਆ ਜਾਂਦੀ ਆ, ਬਸ ਨੱਠ ਕੇ ਹੀ ਵੱਜ ਵੱਜਦੇ ਆ ਜੀ।
ਉਹੀ ਮਾਰਦਾ।
ਕੱਪੜੇ ਵੀ ਖੋਲ ਦਿੰਦਾ, ਨੰਗਾ ਹੁਣ ਜਿਸ ਤਰ੍ਹਾਂ ਆਪਾਂ ਵੀ ਉਹਦੇ ਚ।
ਹੁਣ ਪ੍ਰੋਬਲਮ ਵੱਧ ਰਹੀ ਹੈ ਦਿਨੋਂ ਦਿਨ।
ਹਾਂਜੀ, ਵੱਧਦੀ ਹੈ ਜੀ।
ਜਿਹਨੂੰ ਆਪਾਂ ਇੱਥੇ ਦਾਖਲ ਕਰੀਏ, ਤੁਸੀਂ ਨਾਲ ਰਹੋਗੇ?
ਹਾਂਜੀ, ਮੈਂ ਰਹੂੰਗਾ ਜੀ।
ਕੋਈ ਨਾ, ਆਪਾਂ ਇਹਨੂੰ ਦਾਖਲ ਕਰਦੇ ਹਾਂ ਇੱਥੇ ਥੋੜੇ ਦਿਨਾਂ ਵਾਸਤੇ, ਫਿਰ ਤੁਹਾਨੂੰ ਨਾਲ ਰੁਕਣਾ ਪੈਣਾ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਪ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ ਇੱਥੇ। ਚਰਨਜੀਤ ਸਿੰਘ ਆ ਵੀਰ ਦਾ ਨਾਂ। ਮਾਂ ਨੂੰ ਵੀ ਕੁੱਟਦਾ, ਪਿਓ ਨੂੰ ਵੀ ਕੁੱਟਦਾ, ਭੈਣ ਭਰਾਵਾਂ ਨੂੰ ਵੀ ਕੁੱਟਦਾ। ਬਾਪ ਦੀ ਢੂਈ ਤੇ ਨਿਸ਼ਾਨ ਪਾਏ ਪਏ ਆ। ਜੋ ਹੱਥ ਚ ਆਉਂਦਾ ਉਹੀ ਮਾਰਦਾ। ਪੜ੍ਹਿਆ ਲਿਖਿਆ, ਦਸ ਪੜ੍ਹਿਆ ਹੋਇਆ ਮੁੰਡਾ, ਗੱਭਰੂ ਆ, ਕਿੱਡਾ ਕੱਦ ਕਾਠ ਆ, ਪਰ ਆਪਣੇ ਜੰਮਣ ਵਾਲੇ ਹੀ ਇਹ ਤੋਂ ਡਰੀ ਜਾਂਦੇ ਆ ਵੀ ਕਿਤੇ ਸਾਡੇ ਮਾਰ ਹੀ ਨਾ ਦੇਵੇ। ਰਾਤ ਨੂੰ ਵੀ ਡਰ ਡਰ ਉੱਠਦੇ ਆ।
ਤੇ ਗਲ ਨੂੰ ਹੱਥ ਪਾਉਂਦਾ ਜੀ, ਗਲ ਨੂੰ ਵੀ ਗਾਲੇ ਵਰਦਾ, ਗਲ ਨੂੰ ਵਰਦਾ।
ਅੱਛਾ ਜੀ,
ਘਰ ਦੇ ਵੀ ਭੈਣਾਂ ਵੀ ਰਿਸ਼ਤੇਦਾਰੀ ਤੇ ਗਈਆਂ ਹੋਈਆਂ ਜੀ ਰਾਤ ਨੂੰ।
ਉਹ ਵੀ ਨਾਨਕੇ ਨਾਲ ਭੇਜੇ ਉਹ ਵੀ
ਹਾਂਜੀ,
ਮਾਂ ਭੈਣਾਂ ਵੀ ਰਿਸ਼ਤੇਦਾਰੀ ਤੇ ਆ।
ਆਪਣੇ ਨਾਨਕੇ ਗਈਆਂ ਵੀ ਭੈਣਾਂ ਜੀ, ਦੋ ਭੈਣਾਂ ਹੈ।
ਕੌਣ? ਕਿਉਂ ਇਸੇ
ਡਰ ਕੇ ਜੀ ਬਸ।
ਮਾਰਦਾ ਜੀ ਇਹ ਡਰਦਾ।
ਤੋਂ ਡਰਦੇ ਹੀ
ਹਾਂਜੀ, ਡਰਦੇ।
ਹਾਂਜੀ, ਇਸੇ ਤੋਂ ਡਰਦਾ।
ਵੀ ਮਾਰੇ ਨਾ।
ਹਾਂਜੀ,
ਮਾਰਦਾ ਆ ਗੁਆਂਢੀਆਂ ਨੂੰ ਵੀ, ਮੰਮੀ ਵੀ, ਮੰਮੀ ਨੂੰ ਵੀ ਮਾਰ।
ਇਹਦੀ ਮੰਮੀ? ਅੱਛਾ, ਉਹ ਵੀ ਆਪਣੇ ਪੇਕੀ ਗਈ ਹੋਈ ਹੈ, ਡਰਦੀ ਹੈ। ਦੇਖੋ, ਭੈਣਾਂ ਆਪਣੇ ਨਾਨਕੀ ਬੈਠੀਆਂ ਆਪਣੇ ਭਰਾ ਤੋਂ ਡਰਦੀਆਂ, ਮਾਂ ਆਪਣੇ ਪੁੱਤ ਤੋਂ ਡਰਦੀ ਆਪਦੇ ਪੇਕੀ ਬੈਠੀ ਆ ਵੀ ਸਾਨੂੰ ਕਿਤੇ ਮਾਰ ਹੀ ਨਾ ਦੇਵੇ। ਇਹ ਬਾਪੂ ਆ ਜਿਹੜਾ ਬੰਨ ਕੇ ਬੈਠਾ ਘਰੇ, ਇਹ ਵੀ ਡਰਦਾ, ਇਹੀ ਦੇਖੀ ਜਾਂਦਾ ਵੀ ਕਿਤੇ ਖੁੱਲ ਨਾ ਜਾਵੇ। ਚਰਨਜੀਤ ਨੂੰ ਬੋਲਣਾ ਸਿਖਾਇਆ, ਉਸੇ ਮੂੰਹ ਨਾਲ ਗਾਲਾਂ ਕੱਢਦਾ ਅੱਜ ਮਾਂ ਪਿਓ ਨੂੰ। ਚਰਨਜੀਤ ਨੂੰ ਉਂਗਲ ਫੜ ਕੇ ਤੁਰਨਾ ਸਿਖਾਇਆ, ਅੱਜ ਉਸੇ ਹੱਥਾਂ ਨਾਲ, ਉਸੇ ਲੱਤਾਂ ਨਾਲ ਮਾਂ ਪਿਓ ਦੇ ਢਿੱਡ 'ਚ ਲੱਤਾਂ ਮਾਰਦਾ, ਮੁੱਕੀਆਂ ਮਾਰਦਾ, ਜੋ ਚੀਜ਼ ਹੱਥ 'ਚ ਆਉਂਦੀ ਆ ਉਹ ਮਾਰਦਾ। ਪਰ ਧੰਨਵਾਦ ਆ ਬਾਈ ਦਾ। ਬਾਈ, ਤੁਸੀਂ ਕੀ ਲੱਗਦੇ ਹੋ?
ਮੈਂ ਬੜਾ ਹਾਂ,
ਪੜੋਸੀ ਆ ਇਹ ਬਾਈ, ਪੜੋਸੀ ਆ। ਦੇਖੋ ਜ਼ਿੰਮੇਵਾਰੀ ਨਿਭਾਉਣ ਆਇਆ ਭਰਾ ਇੱਥੇ। ਕਿੱਥੋਂ ਆਏ ਹੋ ਬਾਈ?
ਮੈਂ ਚਮਕੌਰ ਸਾਹਿਬ ਤੋਂ ਹੀ।
ਖਾਸ ਹੀ ਚਮਕੌਰ ਸਾਹਿਬ ਤੋਂ ਆਏ ਨੇ, ਗੁਰਾਂ ਦੀ ਨਗਰੀ ਤੋਂ।
ਹਾਂਜੀ।
ਅਰਦਾਸ ਕਰਿਓ ਚਰਨਜੀਤ ਸਿੰਘ ਇੱਥੋਂ ਤੰਦਰੁਸਤ ਹੋ ਕੇ, ਤਕੜਾ ਹੋ ਕੇ ਜਾਵੇ, ਠੀਕ ਹੋ ਕੇ ਜਾਵੇ, ਆਪਣੇ ਮਾਂ ਪਿਓ ਦੀ ਸੇਵਾ ਕਰੇ। ਜ਼ਰੂਰ ਸਾਰੇ ਅਰਦਾਸ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਨਾ ਬਾਪੂ, ਦਵਾਈ ਦਵਾਓ, ਅੰਦਰ ਲੈ ਕੇ ਚੱਲੋ।
ਸਾਨੂੰ ਤਾਂ ਜੀ ਇਹ ਆਂਟੀ ਅੰਕਲ, ਮੰਮੀ ਦਾ ਮਾਂ ਬਾਪੂ ਕਹਿੰਦਾ ਤਾਂ ਭੁੱਲ ਗਿਆ ਜੀ, ਇਹ ਆਂਟੀ ਅੰਕਲ ਕਹਿੰਦਾ ਸਾਨੂੰ।
ਚਾਰ ਵਜੇ ਐਂਟਰੀਆਂ ਪੈਣਗੀਆਂ, ਉਦੋਂ ਤੱਕ ਤੁਸੀਂ ਰੁਕਣਾ ਨਾਲ। ਅੱਛਾ, ਤੁਹਾਨੂੰ ਵੀ।
ਹਾਂ, ਮੇਰੀ ਮੰਮੀ ਨੂੰ ਆਂਟੀ ਆਂਟੀ ਕਹਿੰਦਾ, ਮੈਨੂੰ ਅੰਕਲ ਕਹਿੰਦਾ।
ਕਿੰਨੇ ਕੁ ਸਾਲਾਂ ਤੋਂ?
ਤਿੰਨ ਚਾਰ ਸਾਲ ਤੋਂ ਇਹ ਕਹਿੰਦਾ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਤਾਂ ਦਿਹਾੜੀ ਦੂੜੀ ਕਰਦਾ ਜੀ ਮਿਸਤਰੀ।
ਕੋਈ ਨਾ ਹਰਜਿੰਦਰ ਬਾਈ, ਲੈ ਕੇ ਚੱਲੋ ਆਪਾਂ, ਮਹਾਰਾਜ ਮਿਹਰ ਕਰਨਗੇ, ਦਵਾਈ ਸ਼ੁਰੂ ਕਰਾਉਣ।
ਪੁੱਤ।
ਕਿੰਨੇ ਕੁ ਸਾਲਾਂ ਤੋਂ ਆਇਆ ਇਹ?
ਇਹਦਾ ਵੀ ਮਗਰ ਜੀ ਪਤਾ ਲੱਗਿਆ ਸਾਨੂੰ ਪੱਚੀ ਸਾਲਾਂ ਦੀ ਉਮਰ ਤੋਂ।
ਪਹਿਲਾਂ ਠੀਕ ਸੀਗਾ?
ਪਹਿਲਾਂ ਤਾਂ ਠੀਕ ਸੀ ਜੀ, ਦੁੱਧ ਚੰਦ।
ਪਹਿਲਾਂ ਕੰਮਕਾਰ ਕਰਾਉਂਦਾ ਸੀ?
ਪਹਿਲਾਂ ਤਾਂ ਕੁਛ ਨਹੀਂ ਕਰਾਇਆ ਇਹਨੇ।
ਅੱਛਾ, ਕੀ ਨਾਂ ਇਹਦਾ?
ਰੇਸ਼ਮ।
ਨਹੀਂ, ਇਹ ਸ਼ੁਰੂ ਤੋਂ ਹੀ ਆਇਆ, ਬਚਪਨ ਤੋਂ ਹੀ?
ਹਾਂਜੀ, ਪਹਿਲਾਂ ਤਾਂ ਦੌਰਾ ਪਿਆ ਜੀ।
ਅੱਛਾ।
ਦੌਰਾ ਪੈ ਕੇ ਫਿਰ ਉਹਦੀ ਝੱਗ ਜੀ ਮੂੰਹ ਤੇ ਡੁੱਬੀ ਗਈ ਆ, ਫਿਰ ਅਸੀਂ ਦਾਖਲ ਕਰ ਲਏ।
ਹੂੰ। ਕਿੰਨੇ ਬੱਚੇ ਆ ਮਾਂ ਤੇਰੇ?
ਚਾਰ ਹੈ ਜੀ।
ਕੀ
ਮੁੰਡੇ ਜੀ।
ਚਾਰੇ ਮੁੰਡੇ ਆ?
ਹਾਂਜੀ।
ਤੇ ਦੂਜੇ ਭਰਾ ਨਹੀਂ ਇਹਦੀ ਸਪੋਰਟ ਕਰਦੇ, ਸਾਂਭਦੇ ਨੂੰ?
ਉਹ ਵਧੀਆ ਜੀ, ਹੁਣ ਆਪਣੀ ਦਾਰੂ ਵਾਲੇ ਹੋਏ ਵੇ।
ਇਹ ਫਿਰ ਰੋਟੀ ਪਾਣੀ ਕਿੱਥੋਂ ਖਾਂਦਾ?
ਇਹ ਬਾਬਾ ਸਹੀ ਤੁਰ ਫਿਰਦੀ।
ਤੁਰਿਆ ਫਿਰਦਾ ਰਹਿੰਦਾ। ਤੇ ਤੂੰ ਕਿਹਦੇ ਨਾਲ ਰਹਿੰਦੀ ਆ?
ਛੋਟਾ ਮੁੰਡਾ ਨਾਲ ਹੀ, ਇਸੇ ਦੇ ਨਾਲ ਹੀ ਆ ਮੈਂ ਤਾਂ।
ਅੱਛਾ, ਤੁਸੀਂ ਦੋਨੇ ਮਾਂ ਪੁੱਤ ਅੱਡ ਰਹਿੰਦੇ ਹੋ, ਰੋਟੀ ਅੱਡ ਹੀ ਲਾਉਂਦੇ ਹੋ?
ਨਾ, ਦੂਜੇ ਮੁੰਡੇ ਦੇ ਨਾਲ ਰਹਿੰਦੇ।
ਅੱਛਾ, ਇੱਕ ਪੁੱਤ ਦੇ ਨਾਲ ਰਹਿੰਦੀ ਆ।
ਹਾਂਜੀ।
ਇਹਨੂੰ ਵੀ ਰੋਟੀ ਦਿੰਦਾ ਉਹ?
ਉਹ ਦਿੰਦਾ ਜੀ, ਤਾਂ ਖਾਂਦਾ ਨੀ। ਇਹ ਤਾਂ ਬਾਹਰ ਹੀ ਮਾਰਦਾ ਵਾਲਿਆਂ ਨੂੰ।
ਖਾਲਸਾ ਜੀ, ਤੁਸੀਂ ਪਿੰਡੋਂ ਹੀ ਹੋ?
ਹਾਂ, ਮੈਂ ਹੀ ਲੈ ਕੇ ਆਇਆ ਜੀ।
ਪਿੰਡੋਂ ਹੀ ਹੋ ਤੁਸੀਂ ਇਹਨਾਂ ਦੇ?
ਹਾਂਜੀ ਹਾਂਜੀ।
ਠੀਕ ਆ ਜੀ।
ਇਹ ਨਾ ਮਤਲਬ ਪਿੰਡ ਦੇ ਵਿੱਚੋਂ ਉਹ ਬੋਤਲਾਂ ਬਾਤਲਾਂ ਜਿਹੀਆਂ ਚੁੱਕ ਕੇ ਨਾ ਉਹ ਸਾਡੇ ਉਹ ਪੰਚਾਇਤ ਘਰ ਪਰ ਉਹ ਭਰੀ ਬੈਠਾ ਜੀ, ਅੱਜ ਦੇਖਿਆ ਮੈਂ।
ਹੂੰ।
ਸੁੱਖਾ ਸੁੱਖਾ ਜੀ ਮੇਰੇ ਹਿਸਾਬ ਨਾਲ ਖਾਂਦਾ, ਉਹ ਨਾਲ ਜਿਹਦੇ ਰਹਿੰਦਾ ਬੱਕਰੀਆਂ ਵਾਲਿਆਂ ਦੇ, ਉਹ ਸੁੱਖਾ ਚੱਕ ਕੇ ਖਾਈ ਜਾਂਦਾ, ਉਹਨਾਂ ਨਾਲ ਖਵਾਈ ਖੂਈ ਜਾਂਦਾ।
ਉਹ ਉੱਤੇ ਵੀਡੀਓ ਵੀਡੀਓ ਬਣਾਈ ਸੀਗੀ ਜਿਹੜਾ ਸਮਾਨ ਪਿਆ ਸੀ ਇਹਦਾ?
ਨਹੀਂ ਜੀ, ਉੱਥੇ ਨਹੀਂ, ਉਹ ਨਹੀਂ ਬਣਾਈ ਜੀ।
ਹੁਣ ਜੇ ਅਸੀਂ ਇਹਨੂੰ ਦਵਾਈ ਦੇ ਕੇ ਭੇਜੀਏ, ਦਵਾਈ ਖਵਾਓਗੇ ਉੱਥੇ ਤੁਸੀਂ?
ਅੱਜ ਅਸੀਂ ਤੜਕ ਦਵਾਈ, ਹਾਂ, ਇਹਨਾਂ ਨੂੰ ਦਵਾਈ ਖਵਾ ਦਿਆਂਗੇ ਜੀ।
ਇਹ ਦਵਾਈ ਖਾ ਲਿਆ ਕਰੂਗਾ ਮਾਂ?
ਇਹ ਤਾਂ ਇਹ ਘਰੇ ਤਾਂ ਰਹਿੰਦਾ ਨਹੀਂ ਜੀ, ਨਾ ਤਾਂ ਇਹ ਘਰੇ ਪੈਂਦਾ।
ਜਾਂ ਇੱਥੇ ਦਸ ਦਿਨ ਰੱਖੀਏ, ਪੰਦਰਾਂ ਦਿਨ ਤੂੰ ਨਾਲ ਰਹਿ ਪਏਂਗੀ?
ਨਹੀਂ ਮੰਗੀ।
ਹੈਂ?
ਨਹੀਂ ਮੰਗੀ।
ਇਹਨੂੰ ਦਸ ਪੰਦਰਾਂ ਦਿਨਾਂ ਵਾਸਤੇ ਅਸੀਂ ਇੱਥੇ ਦਾਖਲ ਕਰ ਲੈਂਦੇ ਹਾਂ ਖਾਲਸਾ ਜੀ, ਇੱਥੇ ਰੱਖ ਕੇ ਦਵਾਈ ਦਿੰਦੇ ਹਾਂ, ਪੰਦਰਾਂ ਦਿਨਾਂ ਬਾਅਦ ਛੁੱਟੀ ਦੇਵਾਂਗੇ ਅਸੀਂ ਇਹਨਾਂ ਨੂੰ।
ਅੱਛਾ ਜੀ। ਅੱਛਾ ਜੀ।
ਦੇਖਦੇ ਹਾਂ ਵਾਹਿਗੁਰੂ ਨੇ ਜੇ ਚਾਹਿਆ ਪੰਦਰਾਂ ਦਿਨਾਂ 'ਚ।
ਠੀਕ ਹੈ ਜੀ।
ਕੀ ਨਾਂ ਇਹਦਾ ਮਾਂ?
ਰੇਸ਼ਮ ਸਿੰਘ ਜੀ।
ਕਿੱਥੋਂ ਆਇਆ ਮਾਂ?
ਦਰਾਜ ਹੈ ਜੀ, ਦਰਾਜ।
ਥਰਾਜ?
ਦਰਾਜ ਜੀ, ਹਾਂ।
ਬਰਨਾਲੇ ਜ਼ਿਲ੍ਹੇ ਦਾ ਪਿੰਡ ਥਰਾਜ?
ਦਰਾਜ ਜੀ, ਦਰਾਜ।
ਦਰਾਜ।
ਦਰਾਜ, ਹਾਂ।
ਅੱਛਾ।
ਜ਼ਿਲ੍ਹਾ ਬਰਨਾਲਾ, ਪਿੰਡ ਦਰਾਜ ਹੈ ਜੀ।
ਰਾਜ ਘਰੇ ਨਾਲ ਘਰੇ ਕੋਈ ਤਾਂ ਵੜਦੀ ਨਹੀਂ ਇਹ, ਨਾ ਹੀ ਪੈਂਦਾ ਘਰੇ, ਕਿੱਥੋਂ ਦਵਾਈ ਫੜਦੀ।
ਕੋਈ ਨਾ ਬਾਈ, ਆਪਾਂ ਇਹਨੂੰ ਦਾਖਲ ਕਰਦੇ ਆ, ਫਿਰ ਕਰਦੇ ਆਂ। ਠੀਕ ਆ, ਠੀਕ ਆ।
ਹਾਂ, ਤੇ ਦੋ ਬੰਦੇ ਹੋਰ ਵੀ ਲੈ ਕੇ ਆਏ।
ਮੈਂ ਇਹਨੂੰ ਦਾਖਲ ਕਰ, ਬਾਈ ਇੱਕ ਮਿੰਟ ਰੁਕ ਜਾ, ਦਾਖਲ ਕਰਦੇ ਆ ਇਹਨੂੰ।
ਕਰ ਲੋ।
ਖੜਾ ਹੋ ਵੀਰੇ, ਰੇਸ਼ਮਾ ਖੜਾ ਹੋ, ਓ ਰੇਸ਼ਮਾ ਖੜਾ ਹੋ, ਉੱਠ ਕੇ
ਇੱਕ ਮਿੰਟ ਉਰੇ ਆ, ਡਾਕਟਰ ਦਵਾਈ ਦੇ, ਦਵਾਈ ਦਵਾਈ ਦੇ।
ਖੜਾ ਤਾਂ ਹੋ। ਕਿਵੇਂ ਆ ਓ ਰੇਸ਼ਮਾ, ਕਿਵੇਂ ਆ?
ਉਹ ਗੱਲ ਤਾਂ ਸੁਣ, ਇੱਧਰ ਗੱਲ।
ਸੁੱਖਾ ਖਾਣਾ ਤੂੰ? ਸੁੱਖਾ ਹੈ? ਓ ਰੇਸ਼ਮਾ ਸੁੱਖਾ ਖਾਣਾ? ਆ ਵੀ ਭਰੀ ਫਿਰਦਾ ਹੈ।
ਮੈਂ ਤਾਂ ਦੇਖੀ ਨਹੀਂ, ਤੂੰ ਤੜਕੇ ਮਿਲੀ ਜਾਂਦਾ ਸੀ। ਉੱਥੇ ਬੈਠਾ ਰਹਿੰਦਾ ਜੀ ਉਹ, ਕਬਾੜ ਕਿੰਨਾ ਕਰੀ ਬੈਠਾ, ਮੈਨੂੰ ਉਹਦਾ ਅੱਠ ਦਸ ਹਜ਼ਾਰ ਦਾ ਤਾਂ ਕਬਾੜ ਕਰੀ ਬੈਠਾ ਉੱਥੇ ਉਹ। ਇਹ
ਇਹ ਦੇਖੋ, ਐਂ ਸੁੱਖਾ ਜੇਬਾਂ 'ਚ ਭਰੀ ਫਿਰਦਾ, ਐਦਾਂ ਹੀ ਖਾਈ ਜਾਂਦਾ ਸੁੱਖਾ।
ਨਾ ਘਰੇ ਵੜਦਾ।
ਆ ਵਿੱਚ ਹੀ ਰੋੜੇ ਰਾੜੇ ਨਟ ਨੁੱਟ ਪਾਈ ਫਿਰਦਾ। ਦੇਖੋ ਆ ਕੋਈ ਚੀਜ਼ਾਂ ਚੱਕ ਕੇ ਆਹ ਚੀਜ਼ਾਂ ਖਾਈ ਜਾਂਦਾ।
ਇਹਨਾਂ ਨੂੰ ਮੈਂ ਅੱਗੇ ਵੀ ਪਹਿਲੀ ਵਾਰ ਵੇਖਿਆ ਜੀ ਉਹ ਪਹਿਲਾਂ ਇੰਨਾ।
ਬਸ ਅਰਦਾਸ ਕਰਿਓ ਮਾਂ ਦਾ ਰੇਸ਼ਮ ਠੀਕ ਹੋ ਕੇ ਇੱਥੋਂ ਜਾਵੇ। ਇਹ ਮਾਂ ਵਿਚਾਰੀ ਬੁੱਢੇ ਬਾਰੇ, ਦੂਜੇ ਤਿੰਨ ਪੁੱਤ ਆ ਜਿਹੜੇ ਉਹ ਤਾਂ ਵਿਆਹੇ ਵਰੇ ਤਿੰਨੇ ਹੀ ਬੱਚਿਆਂ ਵਾਲੇ ਆ, ਕੱਲਾ ਇਹੀ ਆ ਜਿਹਨੂੰ ਮਾਂ ਇਹਨਾਂ ਹਾਲਾਤਾਂ 'ਚ ਦੇਖਦੀ ਆ ਵਿਚਾਰੀ।
ਨਹੀਂ ਆਏ।
ਕੋਈ ਨਾ ਮਾਂ, ਤੇਰਾ ਕੀ ਨਾਂ
ਮੇਰਾ ਨਾਮ ਸੁਖਪਾਲ।
ਹੈ?
ਸੁਖਪਾਲ।
ਸੁਖਪਾਲ। ਕੋਈ ਨਾ ਮਾਂ, ਠੀਕ ਹੋ ਜਾਣਾ ਤੇਰੇ ਪੁੱਤ ਨੇ।
ਪਿੰਡ 'ਚ ਦਿਹਾੜੀ ਕੰਮ ਕਰ, ਦਿਹਾੜੀ ਕਰਦੇ।
ਕਿਹੜਾ ਪਿੰਡ ਆ?
ਮੋਗਾ 'ਚ।
ਮੋਗੇ ਸ਼ਹਿਰ ਕਿੱਥੇ ਰਹਿੰਦੇ ਹੋ?
ਬੱਚੇ ਦੇ ਸਾਈ ਰੋਡ ਤੇ।
ਹੈਂ?
ਮੋਗੇ ਸਾਈ ਰੋਡ ਤੇ। ਸਾਈ ਰੋਡ।
ਦਸਾਂਝ ਰੋਡ ਤੇ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਇਹਦੇ ਜਨਮ ਤੋਂ ਹੀ ਸੀ ਇਹ?
ਹਾਂਜੀ, ਜਾਂਦੇ ਜੀ।
ਕੀ ਕਿਹਾ ਪੁੱਤ ਡਾਕਟਰਾਂ ਨੇ ਤੁਹਾਨੂੰ ਇਹਦੇ ਬਾਰੇ?
ਉਹ ਕਹਿੰਦੇ ਜੀ ਆਪਰੇਸ਼ਨ ਕਰਾਓ।
ਕਿੰਨਾ ਖਰਚਾ ਦੱਸਦੇ ਆ?
ਖਰਚਾ ਜੀ ਬਹੁਤ ਆ, ਅਸੀਂ ਹੈ ਨਹੀਂ ਇੰਨੇ ਜੋਗੇ।
ਕਿੰਨਾ ਦੱਸਦੇ ਸੀ?
ਮੈਂ ਲੱਗ ਜੂਗਾ ਵੀ ਪੰਜਾਹ ਸੱਠ ਹਜ਼ਾਰ ਰੁਪਇਆ। ਉਹ ਕਹਿੰਦੇ ਵੀ ਅਸੀਂ ਕੋਈ ਗਾਰੰਟੀ ਨਹੀਂ ਲੈਂਦੇ ਜੀ।
ਹੂੰ
ਕਹਿੰਦੇ ਵੀ ਜੇ ਏਡੇ ਕੁ ਦਾ ਕਰਾਉਂਗੇ ਤਾਂ ਕੋਈ ਜ਼ਿੰਮੇਵਾਰੀ ਅਸੀਂ ਨਹੀਂ ਲੈਣੀ ਗੀ।
ਹੂੰ ਹੁਣ ਇਹ ਦਰਦ ਮੰਨਦਾ?
ਬਹੁਤ ਜੀ, ਸਾਰੀ ਦਿਹਾੜੀ ਰੋਂਦਾ ਹੀ ਰਹਿੰਦਾ ਵਾ। ਜੇ ਚੱਕ ਲਈਏ ਤਾਂ ਫਿਰ ਚੱਲਦਾ ਨਹੀਂ, ਰੋਂਦਾ ਹੀ ਰਹਿੰਦਾ।
ਕੀ ਨਾਂ ਇਹਦਾ?
ਗੁਰਸ਼ਰਨ।
ਗੁਰਚਰਨ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਭੈਣ ਸਾਡੀ ਆਈ ਆ ਆਪਣੇ ਬੇਟੇ ਨੂੰ ਲੈ ਕੇ, ਗੁਰਸ਼ਰਨ ਸਿੰਘ ਨੂੰ। ਝੋਨਾ ਲਾਉਂਦੇ ਸੀ ਵੀਰ ਦੇ ਪਿੰਡ ਚੂੜ ਚੱਕ ਤੋਂ ਆ ਵੀਰਾ। ਇਹ ਪਹਿਲਾਂ ਵੀ ਵੀਰੇ ਹੁਣੀ ਸਾਡੇ ਕੋਲੇ ਆਉਂਦੇ ਆ ਚੂੜ ਚੱਕ ਤੋਂ, ਸੇਵਾ ਕਰਾਉਣ ਵੀ ਆਉਂਦੇ ਆ, ਮਰੀਜ਼ ਵੀ ਇੱਥੇ ਆਉਂਦੇ ਨੇ ਉੱਥੋਂ। ਇਹ ਵੀਰ ਦੇ ਘਰੇ ਖੇਤ ਦੇ ਵਿੱਚ ਝੋਨਾ ਲਾਉਂਦੀ ਸੀ ਭੈਣ ਆਪਣੇ ਪਰਿਵਾਰ ਦੇ ਨਾਲ, ਇਹਦੇ ਘਰ ਵਾਲਾ ਵੀ, ਇਹਦੀ ਮਾਂ ਵੀ, ਸਾਰੇ ਹੀ। ਤਾਂ ਵੀਰ ਨੇ ਜਦੋਂ ਬੱਚੇ ਦੇ ਟੈਸਟੀਕਲ ਹਰਨੀਆਂ ਦੇਖੀਆਂ, ਜਿਹੜੀਆਂ ਨਲਾਂ ਬੱਚੇ ਦੀਆਂ ਐਡੀਆਂ ਐਡੀਆਂ ਹੋਈਆਂ ਪਈਆਂ ਸੁੱਜ ਕੇ, ਨਿੱਕਾ ਜਿਹਾ ਬੱਚਾ ਡੇਢ ਸਾਲ ਪੌਣੇ ਦੋ ਸਾਲ ਦਾ, ਤਕਲੀਫ ਵੱਡੀ ਆ।
ਹੁਣ ਗਰੀਬ ਕੋਲੇ ਸੱਠ ਸੱਤਰ ਹਜ਼ਾਰ ਰੁਪਈਆ ਹਰਨੀਆਂ ਦੇ ਆਪਰੇਸ਼ਨ ਲਈ ਹੋਵੇ ਨਾ, ਇਹ ਕਰਾਵੇ ਨਾ, ਤੇ ਬੱਚੇ ਦੀ ਤਕਲੀਫ ਵਧੀ ਜਾਵੇ ਦਿਨੋਂ ਦਿਨ। ਜੇ ਕਿਸੇ ਦਿਨ ਨਸ ਫਟ ਗਈ ਤਾਂ ਵੀ ਵੱਡੀ ਖਤਰੇ ਵਾ ਜ਼ਿੰਦਗੀ ਦੇ ਵਾਸਤੇ ਬਹੁਤ ਵੱਡਾ। ਫਿਰ ਸਰਕਾਰੀ ਹਸਪਤਾਲਾਂ 'ਚ ਇਦਾਂ ਦੇ ਇਲਾਜ ਹੁੰਦੇ ਨਹੀਂ, ਪ੍ਰਾਈਵੇਟਾਂ 'ਚ ਇਹ ਕਰਵਾ ਨਹੀਂ ਪਾਉਂਦੇ। ਫਿਰ ਬੰਦਾ ਜਾਵੇ ਕਿੱਥੇ? ਇਹਦੇ ਕਿੱਥੇ ਘਰ ਦੇ ਦੂਜੇ ਵੀਰੇ? ਹਾਂ ਬੁਲਾਓ, ਆਇਓ ਜੀ ਇੱਧਰ ਜਿਹੜੇ ਬੱਚੇ ਦੇ ਨਾਲ ਆਏ ਨੇ। ਆ ਜਾਓ ਉੱਥੇ ਚੱਲੋ ਭੈਣ। ਸਤਿ ਸ੍ਰੀ ਅਕਾਲ। ਸਤਿ ਫੜ ਜਾਓ ਇੱਕ ਮਿੰਟ, ਮਰੀਜ਼ ਦੇਖ ਲੈਣ ਦਿਓ ਜੀ।
ਦਵਾਈ ਹੋ ਗਈ ਹੈ।
ਠੀਕ ਆ ਪੁੱਤ, ਠੀਕ, ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ।
ਦਵਾਈ ਹੋ ਗਈ ਹੈ।
ਇੱਥੇ ਕਿੱਥੇ ਆ ਜਗਰਾਵਾਂ?
ਭੈਣੇ ਸਤਿ ਸ੍ਰੀ ਅਕਾਲ। ਠੀਕ ਆ?
ਜਗਰਾਵਾਂ ਤੇ ਲੈ ਵੀ
ਹਾਂ ਮੈਂ ਤੇਰੀ ਵੀਡੀਓ ਦੇਖੀ ਸੀਗੀ ਮੇਰੀ ਮਾਂ ਦੀ।
ਆ ਕੁੜੀ ਆ ਮੇਰੀ, ਕੁੜੀ ਆ ਮੇਰੀ, ਕੁੜੀ ਆ ਮੇਰੀ।
ਕਿਵੇਂ ਮਾਂ? ਕੁੜੀ ਹੈ ਤੇਰੀ?
ਆ ਮੁੰਡਾ ਕੁ ਜਿੰਦਰ ਦੇ ਕੁੜੀ ਆ, ਮਾਂ ਗਈ ਮੈਂ।
ਭੈਣੇ ਤੁਹਾਡੇ ਕੀ ਲੱਗਦੇ? ਮੰਮੀ ਹੈ ਤੁਹਾਡੀ?
ਤਿੰਨ ਬੱਚੇ ਮੇਰੇ।
ਤੁਸੀਂ ਤੁਸੀਂ ਬੇਟੀ ਹੋ
ਇਹ ਨਹੀਂ, ਨਾ ਨਾ, ਇਹ ਨਹੀਂ ਸਾਡੇ ਨਹੀਂ ਕਿਹੜੀ?
ਭਰਜਾਈ?
ਨਾ ਨਾ, ਇਹ ਤਿੰਨ ਗਏ।
ਤੁਸੀਂ ਕਿੰਨੇ ਭੈਣ ਭਰਾ?
ਮੁੰਡਾ ਢੂਈ ਚ ਰੋਗੀ ਆ, ਪੈਰ ਚੋਂ ਵੱਡੇ ਰੋਗ ਆ।
ਕੀ ਤੁਸੀਂ ਬੇਟੀ ਹੋ ਜਾਂ ਨੂੰਹ ਆ?
ਨਹੀਂ ਨਹੀਂ, ਮੇਰੀ ਕੁੜੀ ਆ, ਕੁੜੀ ਆ ਮੇਰੀ।
ਬੇਟੀ। ਕਿੰਨੀਆਂ ਬੇਟੀਆਂ ਕਿੰਨੀਆਂ ਇਹਨਾਂ ਦੀਆਂ?
ਹੈਂ?
ਇੱਕ ਦੋ ਭਰਾ ਨੇ ਤੁਹਾਡੇ।
ਜੋ ਹਾਂ ਦੇ ਰੋਗ ਆ ਢੂਈ।
ਇਹ ਫਿਰ ਐਂ ਕਾਹਤੋਂ ਰਹਿੰਦੀ ਹੈ ਮਾਂ ਉੱਥੇ ਬਿਨਾਂ ਕੱਪੜਿਆਂ ਤੋਂ?
ਇਹ ਮੇਰੇ ਕੋਲ ਆਉਂਦੇ ਨਹੀਂ, ਅੱਡ ਆ। ਇਹ ਘਰ ਅੱਡ ਭਾਈ ਮੇਰੇ ਤੋਂ ਪਾਸੇ ਕਰਕੇ ਲੱਤਾਂ ਮਾਰੀਆਂ ਲਵਾਏ।
ਹੈਂ?
ਇਹਨਾਂ ਦੇ ਦਿਮਾਗ ਤੇ ਬੋਝ ਪਾ। ਨਹੀਂ, ਇਹਨਾਂ ਨੇ ਦਿਮਾਗ ਤੇ ਮਾਂ ਪਿਓ ਚਾਰ ਭਰਾ, ਚਾਰ ਭਰਾ,
ਨਹੀਂ ਬੋਝ ਤਾਂ ਪੈ ਗਿਆ ਬਹੁਤ। ਇੱਥੇ ਦੇਖੋ ਪੱਚੀ ਸੌ ਬੰਦਾ ਅੱਜ ਬੋਝ ਵਾਲਾ ਹੀ ਆ। ਪਰ ਜਿਵੇਂ ਬਿਨਾਂ ਕੱਪੜਿਆਂ ਤੋਂ ਹੀ ਘੁੰਮੀ ਜਾਂਦੀ ਆ ਬਾਹਰ, ਕੱਲੀ ਹੋਈ ਰਹਿੰਦੀ ਆ ਉਹ ਗੰਦੇ ਜਿਹੇ ਕਮਰੇ 'ਚ, ਮਤਲਬ ਉਹ ਹਾਲਾਤ ਬਹੁਤ ਮਾੜੇ ਸੀ।
ਚਾਰ ਭਰਾ ਗਏ। ਇਹ ਕੁੜੀ ਦਾ ਕੋਲੇ ਰੱਖੂ ਮੈਂ ਇਹਨਾਂ ਕੋਲੇ ਰੱਖੂ। ਇਹ ਮੁੰਡਾ ਮੇਰਾ ਮੁੰਡਾ ਵਾ, ਤਿੰਨ ਆ ਦੋਨੇ ਪੜਵੇ ਕੋ ਮੇਚਣਾ ਕਾ ਜਿੰਦਰ ਜਿੰਦਰ ਨੂੰ ਕਿਹਾ।
ਉੱਥੇ ਕਾਹਤੋਂ ਨਹੀਂ ਸੀ ਬਾਈ ਐ ਤੁਸੀਂ ਕੇਅਰ ਘਰੇ ਕਾਹਤੋਂ ਨਹੀਂ ਸੀ ਰੱਖਦੇ ਇਹਨੂੰ?
ਇਹ ਆਪਣਾ ਉਹੀ ਘਰ ਸੀਗਾ ਜੱਦੀ, ਠੀਕ
ਹੂੰ
ਉੱਥੇ ਇਹਨਾਂ ਨੇ ਪਾਸੇ ਪਾ ਲਿਆ।
ਹੈ। ਜਦੋਂ ਇਹ ਬਾਹਲਾ ਜ਼ਿਆਦਾ ਇੱਦਾਂ ਕਰਨ ਲੱਗ ਪਏ ਨਾ ਜੀ, ਫਿਰ ਯਾਨੀ ਕਿ ਮੰਨ ਕੇ ਚਲੋ ਵੀ ਅਸੀਂ ਉਹ ਘਰ ਇਹਨੂੰ ਇਹਨੇ ਸਾਨੂੰ ਘਰੋਂ ਕੱਢਤਾ, ਸਪੈਸ਼ਲ ਆਪਦਾ ਘਰ ਸਾਂਭਦਾ, ਯਾਨੀ ਜਿੰਨਾ ਸਮਾਨ ਕਹਿੰਦੇ ਹੁੰਦੇ ਨਾ ਮਾਂ ਪਿਓ ਦਾ, ਇਹ ਆਪਦਾ ਘਰ ਦਾ ਫੈਮਿਲੀ ਦਾ ਹੁੰਦਾ ਨਾ ਵਿਆਹ ਤੋਂ ਬਾਅਦ, ਉਹ ਸਾਰਾ ਕੁਝ ਇਹਦਾ ਹੀ ਸੀਗਾ।
ਇਹਨਾਂ ਨੇ ਡਾਂਗਾ ਮਾਰੀਆਂ ਵੀਰੇ, ਡਾਂਗਾ ਮਾਰੀਆਂ ਇਹਨਾਂ ਨੇ ਲੁਹਾਏ। ਮੇਰੇ ਡਾਂਗਾ ਮਾਰੀਆਂ ਲੁਹਾਏ ਆ, ਲੁਹਾ ਕੇ ਡਾਂਗਾ ਮਾਰ ਕੇ ਲੁਹਾਏ। ਨੰਗੀਆਂ ਜਮਾ ਮੇਰੇ ਬੇਟੇ ਲੁਹਾਏ ਆ, ਡਾਂਗਾ ਮਾਰ ਕੇ ਲੁਹਾਏ।
ਇੱਕ ਚੀਜ਼ ਨਹੀਂ ਅਸੀਂ ਚੱਕੀ, ਅਸੀਂ ਕਿਰਾਏ ਤੇ ਚਲੇ
ਨਹੀਂ ਪਰ ਇਹ ਤਾਂ ਠੀਕ ਨਹੀਂ ਸੀ, ਅਪਸੈਟ ਸੀ, ਤੁਹਾਨੂੰ ਪਤਾ ਲੱਗ ਹੀ ਗਿਆ ਸੀ ਨਾ ਵੀ ਸਾਡੀ
ਜਮਾ ਨੰਗੀ ਕਰਕੇ ਮੁੰਡਾ ਨੰਗੀ ਕਰਕੇ ਲੁਹਾਏ।
ਤੇ ਇਹ ਪਤਾ ਇਹ ਨਾ ਪਤਾ ਕੀ ਗੱਲ ਹੈ ਜੀ, ਇਹ ਨਾ ਜਿਵੇਂ
ਮਾਂ ਠੀਕ ਨਹੀਂ ਲੱਗਦੀ ਦਿਮਾਗ ਤੋਂ।
ਨਹੀਂ, ਦਿਮਾਗ ਠੀਕ ਆ ਬਾਈ, ਇਹਨਾਂ ਨੇ ਕਮਰਾ ਕੀਤਾ ਤੂੰ ਤਾਂ ਨਾ ਦਿਮਾਗ ਠੀਕ ਆ।
ਕਹਿੰਦੇ ਆ ਦਿਮਾਗ ਨਹੀਂ, ਇਹ ਨਾ ਗਾਲਾਂ ਕੱਢ ਕੱਢ ਕੇ ਹਨਾ ਸਾਰੇ ਤੁਸੀਂ ਆਂਢ ਗੁਆਂਢ ਵੀਰੇ ਨੂੰ
ਇਹਨਾਂ ਨੇ ਕਮਰੀ ਕੀਤਾ
ਪਤਾ
ਪੁੱਛਿਓ ਨਾ
ਭਰਾ
ਮੈਨੂੰ, ਅਸੀਂ
ਗਾਲਾਂ ਤੇ ਕੱਲ ਇੱਟਾਂ
ਆਵੇ ਨਾਲ ਖੜਾ
ਸਾਰਾ
ਰੋੜੇ ਹਨਾ, ਮੈਂ ਘਰੇ ਨਹੀਂ
ਨੰਗੀ ਦਾ
ਪਤਾ ਕੀਤਾ, ਅਸੀਂ ਕਈ ਦਿਨਾਂ ਤੋਂ, ਤਾਂ ਹੀ ਅਸੀਂ
ਹੋਣਾ। ਹਾਂ ਤਾਂ
ਹੋ ਗਿਆ ਕੀ ਸਾਨੂੰ ਸਾਡੀ ਭੈਣ ਆ ਨਾਲ ਹੀ
ਤੁਹਾਡੀ ਬੇਨਤੀ ਕਰੀ ਵੀ ਤੁਸੀਂ ਨਾਲ ਆਓ, ਨਹੀਂ
ਹਾਂ ਨਾ ਤਾਂ ਹੀ ਨਾਲ
ਰਹਿੰਦੀ
ਤਾਂ ਅਸੀਂ ਇਕੱਲੇ ਵੀ ਲੈ ਆਉਂਦੇ ਜਾ ਕੇ
ਹਾਂ।
ਰੋਂਦੀ ਤਾਂ ਨਹੀਂ।
ਉੱਥੋਂ।
ਘਰੇ ਲੈ ਕੇ ਭੈਣ ਨੂੰ ਘਰੇ ਆ ਭਰਾ ਖੜੇ ਵੀਰੇ।
ਪਰ ਛੋਟੇ ਵੀਰੇ ਇਹ ਠੀਕ ਨਹੀਂ ਹੈਗੀ।
ਹਾਂਜੀ,
ਅੱਜ ਗੱਲ ਸੁਣ,
ਹੁਣ ਜੇ ਆਪਾਂ ਇਹਨੂੰ ਇੱਥੇ ਦਾਖਲ ਕਰਦੇ ਆ,
ਉਹੀ ਗੱਲ ਹੁਣ ਸਾਂਭਦੀ ਹੁਣ।
ਅੱਜ ਗੱਲ ਸੁਣ।
ਹਾਂਜੀ,
ਤੁਸੀਂ ਨਾਲ ਰਹੋਗੇ?
ਨਹੀਂ ਨਹੀਂ, ਦਾਖਲ ਦੂਖਲ ਕਿੱਥੇ ਨਹੀਂ, ਘਰੇ ਜਾਣਾ ਭਰਾ ਕੇ ਨਾਲ ਲੈ ਕੇ ਜਾਣਾ
ਇੱਕ ਜਣਾ ਫਿਰ ਦੇਖਣਾ ਪੈਂਦਾ, ਇੱਕ ਜਣਾ ਫਿਰ ਰਹਿ
ਹੈਂ
ਘਰੇ, ਅੱਜ ਘਰੇ ਜਾਊਂ।
ਸਕਦਾ ਜਾਂ ਬੱਚਾ ਇੱਕ ਜਣਾ
ਰਹੋਗੇ ਨਾ ਕਿਹੜਾ ਨਾਲ? ਭੈਣੇ ਤੁਸੀਂ ਰਹੋਗੇ ਨਾਲ?
ਜਗਰਾਵਾਂ ਘਰੇ ਜਾਂਦੇ। ਨਹੀਂ ਨਹੀਂ, ਨਾ ਕਿਤੇ ਦਾਖਲ ਨਹੀਂ, ਤਾਕੇ ਵਿੱਚ ਪਾਣੀ ਧੂਪ ਲੈ ਕੇ ਪਾਵਾਂ।
ਆਹੀ ਕੁਛ
ਆ ਜਾ, ਚਲ ਆ ਜਾ, ਆ ਜਾ, ਬਾਬੇ ਨੂੰ ਮਿਲੀਏ।
ਨਾ ਨਾ ਨਾ, ਨਹੀਂ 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 ਮੇਰੇ ਨਹੀਂ
ਤਵੀਤ ਤਾਂ ਕਰਾ ਲਿਆ ਇੱਕ ਤਵੀਤ, ਉਹ
ਬਸ ਆਹੀ ਕੁਛ
ਉਹ ਤਾਂ ਕਾ ਤੂੰ ਅਸੀਂ ਤਾਂ ਕਹਿੰਦੇ ਨਹੀਂ ਭੈਣ ਨਾ ਮਾਰ ਕਿਉਂ ਤੇ ਕਾਕਾ
ਤਾਗੇ ਤਵੀਤ ਤਾਂ ਕਰਾ ਲਈਏ। ਭੈਣੇ ਉੱਤਰ ਥੱਲੇ, ਭੈਣੇ ਥੱਲੇ ਉਤਰ ਤੂੰ।
ਤੋਂ ਆਇਆ ਫਿਰ।
ਇਹ ਕੀ ਗੱਲ ਵੀਰੇ? ਨਹੀਂ, ਮੈਂ ਤਾਂ ਨਹੀਂ ਕਰਦਾ ਗਿਆ ਤੁਸੀਂ ਇਹ ਮੇਰੇ ਆ ਉੱਪਰ ਆ ਗਏ, ਇਹ ਕੁੜੀ ਆ।
ਓਏ ਮੇਰੀ ਭੈਣ ਆ, ਇਹ ਮੇਰੀ ਛੋਟੀ ਭੈਣ ਆ।
ਹਾਂ, ਇਹ ਕੀ ਗੱਲ?
ਕੈਮਰੇ ਕਾਕਾ ਥੋੜੇ ਪਰੇ ਰੱਖਿਓ। ਅੱਛਾ ਕੱਪੜੇ ਨਹੀਂ ਪਾਏ ਹੋਏ।
ਨਹੀਂ, ਇਹ ਕੀ ਗੱਲ ਨਹੀਂ ਭਾਈ, ਆਪ ਲੀੜੇ ਲੁਹਾਏ ਮੇਰੇ, ਉਹਨੇ ਡਾਂਗਾ ਮਾਰੀਆਂ ਲੁਹਾਏ।
ਫੜੋ ਗੁਰਿੰਦਰ ਫੜੋ।
ਆ ਵੀ ਤੋਂ ਆਇਆ।
ਆ ਜਾਓ ਭੈਣੇ, ਆ ਜਾਓ, ਆ ਜਾ ਮੇਰੀ।
ਕੱਪੜੇ ਹੈਗੇ ਆ ਜੀ ਨਾਲ ਤਾਂ।
ਕੀ ਨਾਂ ਇਹਨਾਂ ਦਾ? ਕੋਈ ਨਾ ਭੈਣੇ, ਸਤਿ ਸ੍ਰੀ ਅਕਾਲ। ਕੀ ਨਾਂ ਤੇਰਾ ਹੈ? ਕੀ ਰਾਣੋ? ਕੁੜੇ ਰਾਣੋ ਤਕੜੀਆਂ।
ਹਾਂਜੀ।
ਠੀਕ। ਕਿੰਨੇ ਬੱਚੇ ਆ ਤੁਹਾਡੇ?
ਮੇਰੇ ਕੋਲ ਚਾਰ ਬੇਟੀਆਂ ਨੇ ਜੀ, ਇੱਕ ਗੁਜ਼ਰ ਗਈ ਜੀ, ਤਿੰਨ ਨੇ।
ਤਿੰਨ ਕੁੜੀਆਂ?
ਹਾਂਜੀ।
ਇਹਦੇ ਸਣੇ ਤਿੰਨ, ਦੂਜੀਆਂ ਦੋ ਕਿੱਥੇ ਆ?
ਇਹਦੇ ਸਣੇ ਤਿੰਨ ਨੇ। ਦੂਜੀਆਂ ਦੋ ਪੜ੍ਹਦੀਆਂ ਨੇ ਜੀ, ਉਹ ਠੀਕ ਨੇ ਜੀ।
ਕਿਹੜੀ ਕਿਹੜੀ ਜਮਾਤ ਚ?
ਇੱਕ ਦੀ ਦਸਵੀਂ ਤੇ ਇੱਕ ਨੌਵੀਂ ਚ।
ਤੁਸੀਂ ਕੀ ਕਰਦੇ ਹੋ?
ਮੈਂ ਪੰਜਾਬ ਹੋਮ ਗਾਰਡ ਦੇ ਵਿੱਚ, ਪੰਜਾਬ ਹੋਮ ਗਾਰਡ ਦੇ ਵਿੱਚ ਸੀ।
ਹੈ ਹੋਮ ਗਾਰਡ ਦੇ ਵਿੱਚ। ਠੀਕ ਹੈ, ਬਸ ਠੀਕ ਹੈ। ਉੱਥੇ ਲੋਕਾਂ ਨਾਲ ਇਨਸਾਫ ਕਰੀ, ਉੱਥੇ ਨਾ ਕਿਸੇ ਨਾਲ ਮਾੜਾ ਕਰੀ।
ਨਹੀਂ, ਮੈਂ ਤਾਂ ਜੀ ਕਦੇ ਕਿ ਮੈਂ ਤਾਂ ਕਦੇ ਬਿਲਕੁਲ ਵੀ ਨਹੀਂ ਕਦੇ ਇਸ ਕੰਮ ਤੇ ਪਿਓ ਨਹੀਂ ਹੈਗੇ ਜੀ।
ਹਾਂ, ਧਿਆਨ ਰੱਖੀ ਕਿਤੇ।
ਅਸੀਂ ਤਾਂ ਕਦੇ ਪਿਓ ਨਹੀਂ ਸੀ ਇਸ ਕੰਮ ਤੇ ਹੈਗੇ।
ਬਸ ਬਸ,
ਆਪਣੇ ਰੇਲਵੇ ਦੇ ਡਿਊਟੀ ਕਰਦਾ ਜੀ ਮੈਂ ਤਾਂ।
ਕਿਉਂਕਿ ਦੇਖੋ ਤੇਰੇ ਘਰ 'ਚ ਕਿੰਨੀ ਤਕਲੀਫ ਆ, ਉੱਥੇ ਵੀ ਕਿਸੇ ਦਾ ਭਲਾ ਕਰਨਾ, ਕਿਸੇ ਦੀ ਹੱਕ ਨਹੀਂ ਮਾਰਨਾ ਪੁਲਿਸ ਦੇ ਵਿੱਚ ਰਹਿ ਕੇ।
ਹਾਂ ਜੀ, ਹਾਂ ਜੀ। ਨਾ ਜੀ, ਮੈਂ ਤਾਂ ਵੀਰ ਜੀ ਰੇਲਵੇ 'ਚ ਡਿਊਟੀ ਕਰਦਾ ਸੀ, ਮੈਂ ਤਾਂ ਹੱਥ ਦਾ ਕੁਛ ਵੀ ਨਹੀਂ ਹੈਗਾ ਜੀ।
ਮਹਾਰਾਜ ਮਿਹਰ ਕਰਨਗੇ ਸੱਚੇ ਪਾਤਸ਼ਾਹ, ਇਹ ਤੁਰਨ ਲੱਗ ਜੂਗੀ।
ਹਾਂ ਜੀ।
ਇਹਨੂੰ ਆਪਾਂ ਦਸ ਦਿਨ ਇੱਥੇ ਰੱਖ ਕੇ ਇਹਦੀ ਟ੍ਰੇਨਿੰਗ ਕਰਾਵਾਂਗੇ, ਠੀਕ ਆ? ਕੀ ਨਾਂ ਇਹਦਾ?
ਸੀਰਤ ਹੈ ਜੀ।
ਸੀਰਤ। ਕੁੜੇ ਸੀਰਤ, ਹਾਂ ਕਿਵੇਂ ਸੀਰਤ? ਠੀਕ ਆ ਤੂੰ? ਸੀਰਤ ਮੰਮੀ ਕਿੱਥੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭੋਲੀ ਇਹ ਰੱਬ ਦੀ, ਮਤਲਬ ਇਹਨਾਂ ਬੱਚਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਜੂਨ 'ਚ ਭੇਜਿਆ, ਮਾਂ ਪਿਓ ਨੂੰ ਇਹ ਸੇਵਾ ਲਾਈ ਆ।
ਹੋਰ ਜੀ, ਇਹਦਾ
ਪਰ ਬਹੁਤ ਸਾਰੇ ਮਾਂ-ਬਾਪ ਇਦਾਂ ਦੇ ਬੱਚਿਆਂ ਨੂੰ ਸੰਭਾਲਦੇ ਨਹੀਂ, ਘਰੇ 'ਚ ਮੰਜਿਆਂ 'ਚ ਪਾ ਕੇ ਮਰਨ ਲਈ ਛੱਡ ਦਿੰਦੇ ਆ ਬਸ। ਪਰ ਇੱਥੇ ਧੰਨਵਾਦ ਆ ਬਾਈ ਦਾ ਵੀ ਜਿਹੜਾ ਹਰ ਹੀਲੇ ਵਸੀਲੇ ਉਹਨੂੰ ਦਵਾਈ ਵੀ ਦਵਾਉਂਦਾ ਫਿਰਦਾ, ਉਹਦਾ ਇਲਾਜ ਵੀ ਕਰਾਉਂਦਾ। ਘਰ ਵਾਲੀ ਵੀ ਸਿੱਧੀ ਪੱਧਰੀ ਹੈ ਜਮਾ, ਰੱਬ ਦੀ ਭਗਤ ਨਹੀਂ ਹੋਈਆਂ।
ਵੀਰ ਜੀ ਹਜ਼ਾਰ ਰੁਪਇਆ ਮੇਰਾ ਕਿਰਾਏ ਦਾ ਲੱਗ ਜਾਂਦਾ ਜੀ ਆਉਣ ਜਾਣ ਦਾ ਜੀ।
ਠੀਕ ਹੈ ਬਾਈ, ਕੋਈ ਗੱਲ ਨਹੀਂ ਬਾਈ, ਦੇਖੋ ਉਹ ਤਾਂ ਲੱਗਣਾ ਹੀ ਹੈ ਬਾਈ, ਹੁਣ ਮਹੀਨੇ 'ਚ ਇੱਕ ਵਾਰੀ ਤਾਂ ਆਉਣਾ ਹੀ ਪੈਣਾ।
ਹਾਂਜੀ ਹਾਂਜੀ ਹਾਂ ਹਾਂ ਜੀ।
ਤੇ ਦਵਾਈ ਜਦੋਂ ਸੈੱਟ ਬੈਠ ਜੂ ਫਿਰ ਛੇ ਮਹੀਨਿਆਂ ਦੀ ਇਕੱਠੀ ਮਿਲ ਜਾਇਆ ਕਰੂ।
ਸਰ ਨਾ ਤਾਂ ਜੀ, ਹਾਂ ਜੀ, ਇੱਕ ਵਾਰੀ ਨਾ ਤਾਂ ਲਾਈਨ ਤੇ ਲੱਗਣ ਜੋਗੀ ਆ ਜੀ, ਨਾ ਜੀ ਇਹ ਵੀ ਸਮਝ ਜੋਗੀ ਆ ਵੀ ਮੈਨੂੰ ਆਹ ਦਵਾਈ ਦੇ ਮਿਲ ਜਾਇਆ ਕਰੇ।
ਕੋਈ ਗੱਲ ਨਹੀਂ, ਸਿੱਧੀ ਦਵਾਈ ਦਵਾ ਦਿਆ ਕਰਾਂਗੇ ਇਹਨਾਂ ਨੂੰ, ਸਿੱਧੀ ਦਵਾਈ ਦਵਾ ਦਿਆ ਕਰੋ। ਜਿਹੜੇ ਇਦਾਂ ਦੇ ਸਪੈਸ਼ਲ ਬੱਚੇ ਆਉਂਦੇ, ਅਸੀਂ ਉਹਨਾਂ ਨੂੰ ਤਾਂ ਆਪ ਬੁਲਾਉਂਦੇ ਆ ਵੀ ਇੱਥੇ ਅੱਗੇ ਆ ਕੇ ਸਿੱਧੀ ਦਵਾਈ ਲੈ ਲਓ ਤੇ ਤੁਸੀਂ ਇਹਦਾ ਚੈੱਕਅਪ ਕਰਾਓ। ਵਾਹਿਗੁਰੂ ਕਿਰਪਾ ਕਰਨ।
ਹਾਂ ਤੇ ਮੈਂ ਟੈਸਟ ਲਿਖਤੇ ਇਹਨਾਂ ਨੇ, ਮੈਂ ਕਰਾ ਕੇ ਲਿਆਂਦੇ, ਦਿਖਾਤੇ ਜੀ ਇਹਨਾਂ ਨੂੰ।
ਕੋਈ ਨਾ, ਕੋਈ ਨਾ। ਤਾਂ ਕੀ ਹਾਲ ਨੇ? ਕੀ ਨਾਂ ਜੀ ਇਹਦਾ? ਕਿੱਥੋਂ ਆਏ ਹੋ ਤੁਸੀਂ? ਪਹਿਲੀ ਵਾਰ ਆਏ ਹੋ? ਕੋਈ ਮਿਹਰ ਕਰਨਗੇ ਬਾਈ। ਅੱਜ ਉੱਥੇ ਬੈਠੋ, ਚੈੱਕ ਕਰਾਉਣੇ। ਹਾਂਜੀ ਮਾਂ, ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ, ਆ ਜਾਓ। ਜਿਹੜੇ ਸਪੈਸ਼ਲ ਚਾਈਲਡ ਨੇ ਨਾ ਭੈਣੇ ਨਵਦੀਪ, ਸਵੇਰੇ ਹੀ ਇਹਨਾਂ ਨੂੰ ਅੰਦਰ ਕਰ ਲਿਆ ਕਰੋ। ਜਿਹੜੇ ਸਪੈਸ਼ਲ ਚਾਈਲਡ ਨੇ।
ਵੀਰ ਜੀ, ਬਠਿੰਡੇ ਤੋਂ ਆਏ ਆ।
ਕਿੱਥੋਂ?
ਬਠਿੰਡੇ ਤੋਂ।
ਬਠਿੰਡੇ ਤੋਂ।
ਹਾਂ, ਪਹਿਲੀ ਵਾਰ ਆਏ ਆ
ਪਹਿਲੀ ਵਾਰ ਆਏ। ਕੋਈ ਗੱਲ ਨਹੀਂ ਬਾਈ, ਕੋਈ ਖਰਚਾ ਨਹੀਂ ਹੋਣਾ, ਸਮਾਂ ਖਰਚਣਾ।
ਅੱਜ ਬਸ।
ਸਮਾਂ ਖਰਚ ਲਓਗੇ?
ਹਾਂਜੀ,
ਸਮਾਂ ਲੱਗਿਆ ਕਰੂ ਮਹੀਨੇ 'ਚ ਇੱਕ ਦਿਨ। ਤੇ ਇਹਨੂੰ ਜੇ ਦਸ ਦਿਨ ਇੱਥੇ ਰੱਖ ਕੇ ਅਸੀਂ ਟ੍ਰੇਨਿੰਗ ਕਰਾਉਣੀ ਪਈ।
ਤੁਹਾਡੀ ਐਡ ਦੇਖੀ ਸਾਨੂੰ। ਹਾਂਜੀ,
ਥੱਲੇ ਖੜਾਈ ਭੈਣੇ ਮਾੜਾ ਜਿਹਾ
ਬੈਠ ਵੀ ਨਹੀਂ, ਬੈਠ ਵੀ ਨਹੀਂ ਪੈ ਸਕਦਾ।
ਆ, ਲਾਓ ਪੈਰ ਫੜ ਕੇ ਰੱਖੋ ਬਾਂਹ।
ਇਹ ਤੁਰਨ ਲੱਗ ਜੂਗੀ ਜਮਾਂ, ਵਾਹਿਗੁਰੂ ਕਿਰਪਾ ਕਰਨਗੇ, ਪਰ ਤੁਹਾਨੂੰ ਮਿਹਨਤ ਕਰਨੀ ਪਊ। ਕਿੰਨੇ ਬੱਚੇ ਆ ਤੁਹਾਡੇ?
ਇੱਕ ਬੇਟਾ ਜੀ, ਇੱਕ ਬੇਟੀ।
ਉਹ ਕਿੱਡਾ ਵਾ?
ਉਹ ਬਾਈ ਸਾਲ ਦਾ।
ਉਹ ਪੜਦਾ ਬੀਏ ਕਰ ਲੈਬੋਰਟਰੀ ਦਾ?
ਲੋਟਰੀ ਦਾ ਜੀ।
ਠੀਕ ਆ, ਸਾਨੂੰ ਲੋੜ ਆ ਲੈਬੋਰਟਰੀ ਦੇ ਵਿੱਚ ਬੰਦੇ ਦੀ, ਦੇ ਦਿਓ, ਜੌਬ ਲਵਾ ਲਾਂਗੇ ਉਹਦੀ ਅਸੀਂ। ਉਹਦੇ ਕੋਲ ਲਾਇਸੈਂਸ ਹੈਗਾ?
ਨਹੀਂ ਜੀ, ਬਣਾਉਣਾ ਹੈ।
ਓਕੇ, ਮਤਲਬ ਸਿੱਖਿਆ ਹੋਇਆ ਕੰਮ?
ਹਾਂਜੀ, ਕੰਮ।
ਠੀਕ, ਕੋਈ ਨਾ, ਭੇਜ ਲੈ ਕੇ ਆਇਓ ਅਗਲੀ ਵਾਰ ਉਹਨੂੰ ਨਾਲ। ਹਾਂ ਬਈ, ਕਿਵੇਂ ਆ?
ਬੈਠ ਜੀ ਵੀਰ ਜੀ, ਬੈਠਣ ਵੀ ਲੱਗ ਜੂਗੇ।
ਤੁਹਾਡੇ ਘਰੇ ਰੱਬ ਪੈਦਾ ਹੋਇਆ ਹੋਇਆ। ਮੈਂ ਤੁਹਾਨੂੰ ਦੱਸਤੀ ਗੱਲ ਇੱਕ ਧਿਆਨ ਨਾਲ, ਇਹਨੂੰ ਬੋਝ ਨਾ ਸਮਝੀ ਬਾਈ।
ਨਹੀਂ ਵੀਰ ਜੀ, ਪੇਟ 'ਚ ਹੀ ਪਤਾ ਲੱਗ ਗਿਆ ਸੀਗਾ, ਪਰ ਆਪਾਂ ਉਹ ਕੰਮ ਨਹੀਂ।
ਅਸੀਂ ਕਿਤੇ ਗਲਤ ਕੰਮ ਨਹੀਂ ਕੀਤਾ ਫਿਰ ਵੀ।
ਬਹੁਤ ਚੰਗਾ ਕੀਤਾ ਇਹਨੂੰ। ਜੇ ਅੱਜ ਤੁਸੀਂ ਰੋਟੀ ਖਾਂਦੇ ਹੋ ਨਾ ਕੋਈ, ਤਾਂ ਇਹਦੇ ਕਰਕੇ ਖਾਂਦੇ ਹੋ, ਠੀਕ ਆ?
ਬਸ ਕੀਤੀ ਮੇਰੇ ਬੱਚੇ ਠੀਕ ਹੋ।
ਕੋਈ ਨਾ, ਹੋਊਗੀ ਭੈਣੇ, ਹੋਊਗੀ। ਆਪਾਂ ਚੈੱਕਅਪ ਕਰਾਉਨੇ ਆ, ਉਸ ਤੋਂ ਬਾਅਦ ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ ਦਸ ਦਿਨ ਦੇ ਲਈ ਇੱਥੇ ਰੱਖਾਂਗੇ, ਤੁਸੀਂ ਨਾਲ ਰਹਿਣਾ। ਆਪਾਂ ਇਹਨੂੰ ਤੁਰਨ ਵਾਸਤੇ ਟ੍ਰੇਨਿੰਗ ਕਰਾਵਾਂਗੇ ਜੀ, ਠੀਕ ਆ? ਤੁਰਨ ਲੱਗੂਗੀ। ਬੈਠੋ ਉੱਥੇ ਲੈ ਕੇ। ਕੀ ਨਾਂ ਇਹਦਾ?
ਰਮਨਦੀਪ।
ਰਮਨਦੀਪ। ਰਮਨਦੀਪ ਦੀ ਮਾਂ ਰਮਨਦੀਪ ਤੋਂ ਛੋਟੀ ਪੈ ਗਈ ਆ, ਰਮਨਦੀਪ ਉਹ ਤੋਂ ਲੰਬੀ ਹੋ ਗਈ ਆ। ਕਿੰਨੇ ਸਾਲਾਂ ਦੀ ਹੋ ਗਈ?
ਚੌਦਾਂ ਸਾਲ ਦੀ।
ਚੌਦਾਂ ਸਾਲਾਂ ਦੀ। ਤੇ ਚੌਦਾਂ ਸਾਲਾਂ ਦੀ ਧੀ ਨੂੰ ਗੋਦੀ ਚੱਕੀ ਖੜੀ ਆ, ਕਿਤੇ ਮਾਂ ਚੱਕਦੀ ਆ, ਕਿਤੇ ਪਿਓ ਚੱਕਦਾ। ਧੰਨ ਨੇ ਇਹ ਲੋਕ ਜਿਹੜੇ ਇਹਨਾਂ ਦੀ ਰੱਬ ਰੂਪੀ ਬੱਚਿਆਂ ਦੀ ਇੰਨੀ ਸੇਵਾ ਕਰਦੇ ਨੇ। ਨਹੀਂ ਤਾਂ ਕਈ ਉਹ ਵੀ ਨੇ ਜਿਹੜੇ ਸੁੱਖੂ ਵਾਂਗੂ, ਸਾਡੇ ਕੋਲੇ ਬੱਚਾ ਸੁੱਖੂ ਆ, ਉਹਨੂੰ ਤੂੜੀ ਵਾਲੇ ਪਾਤਾ ਸੀ ਮਰਨ ਲਈ, ਹੱਡੀਆਂ ਸਾਰੀਆਂ ਬਾਹਰ ਨਿਕਲੇ, ਬਾਣ ਦੇ ਮੰਜੇ ਤੇ ਪਿਆ ਉਹ ਬੱਚਾ ਹੱਡੀਆਂ ਦਾ ਪਿੰਜਰ ਬਣ ਗਿਆ ਸੀ। ਆ ਕਾਕਾ ਬੈਟਰੀ ਡੈੱਡ ਹੋ ਗਈ ਇਹਦੀ। ਤੇ ਉਹ ਉਹ ਵੀ ਮਾਂ ਬਾਪ ਸੀ, ਪਰ ਇਹ ਵੀ ਮਾਂ ਬਾਪ ਆ ਜਿੱਥੇ ਹਰ ਹੀਲੇ ਵਸੀਲੇ ਆਪਣੀ ਧੀ ਨੂੰ ਗੋਦੀ ਚੱਕ ਕੇ ਤੁਰੇ ਫਿਰਦੇ ਆ। ਕੋਈ ਨਾ ਬਾਈ, ਮਹਾਰਾਜ ਮਿਹਨਤ ਪੱਲੇ ਪਾਉਣਗੇ ਤੁਹਾਡੀ। ਕੋਈ ਬੈਠੋ ਉੱਥੇ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ।
ਇਹ ਐਮ ਆਰ ਆਈ ਬੱਚਾ ਹੈ, ਪੰਜ ਸਾਲ ਤੱਕ ਬਿਲਕੁਲ ਠੀਕ ਰਿਹਾ ਹੈ। ਪਾਪਾ ਮੰਮਾ ਦੀ।